ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਾਨੜਾ ਮਹੱਲਾ ਚੌਥਾ। ਜਪ ਮਨ ਰਾਮ ਨਾਮ ਪ੍ਰਗਾਸੇ, ਹਰ ਕੇ ਸੰਤ ਮਿਲ ਪ੍ਰੀਤ ਲਗਾਨੀ, ਵਿਚੈ ਗ੍ਰਹਿ ਉਦਾਸ। ਰਹਾਉ। ਹਮ ਹਰ ਹਿਰਦੈ ਜਪਿਓ ਨਾਮ ਨਰ ਹਰੇ, ਪ੍ਰਭ ਕਿਰਪਾ ਕਰੀ ਕਿਰਪਾਸੇ। ਅੰਧ ਨੇ ਅੰਧ ਪਿਆ ਮਨ ਬਿਗਸਿਆ, ਉਦਮ ਭਏ ਮਿਲਨ ਕੀ ਆਸੇ। ਹਮ ਹਰ ਸੁਆਮੀ ਪ੍ਰੀਤ ਲਗਾਈ, ਜਿਤਨੇ ਸਾਸ ਲਏ ਹਮ ਗ੍ਰਾਸ। ਕਿਲਵਿਖ ਦਹਨ ਭਏ ਖਿਨ ਅੰਤਰ, ਟੂਟ ਗਏ ਮਾਇਆ ਕੇ ਫਾਸੇ। ਕਿਆ ਹਮ ਕਿੜਮ ਕਿਆ ਕਰਮ ਕਮਾਵਹਿ, ਮੂਰਖ ਮੁਗਧ ਰਖੈ ਪ੍ਰਭ ਤਾਸ। ਅਵਗਣਿਆਰੇ ਪਾਥਰ ਭਾਰੇ, ਸਤ ਸੰਗਤ ਮਿਲ ਤਰੈ ਤਿਰਾਸੇ। ਜੇਤੀ ਸਿਸ਼ਟ ਕਰੀ ਜਗਦੀਸਰ, ਤੇ ਸਭ ਊਚੇ ਹਮ ਨੀਚੇ ਬਖਿਆਸ। ਹਮਰੇ ਅਵਗੁਣ ਸੰਗ ਗੁਰ ਮੇਟੈ, ਜਨ ਨਾਨਕ ਮੇਲ ਲੀਏ ਪ੍ਰਭ ਪਾਸ। ਕਾਨੜਾ ਮਹੱਲਾ ਚੌਥਾ। ਮੇਰੇ ਮਨ ਰਾਮ ਨਾਮ ਜਪਿਓ ਗੁਰ ਵਾਕੇ, ਹਰ ਹਰ ਕਿਰਪਾ ਕਰੀ ਜਗਦੀਸਰ, ਦੁਰਮਤ ਦੂਜਾ ਭਉ ਗਇਓ ਸਭ ਝਾਕੇ। ਰਹਾਉ। ਨਾਨਾ ਰੂਪ ਰੰਗ ਹਰ ਕੇਰੇ, ਘਟ ਘਟ ਰਾਮ ਰਵਿਓ ਗੁਪਲਾ ਕੇ। ਹਰ ਕੇ ਸੰਤ ਮਿਲੈ ਹਾਰੇ, ਪ੍ਰਗਟੇ ਉਘੜ ਗਏ ਬਿਖਿਆ ਕੇ ਤਾਕੇ। ਸੰਤ ਜਨਾ ਕੇ ਬਹੁਤ ਬਹੁਤ ਸੋਭਾ, ਜਿਨ ਉਰ ਧਾਰਿਓ ਹਾਰੇ ਰਸਕ ਰਸਾ ਕੇ। ਹਰ ਕੇ ਸੰਤ ਮਿਲੈ ਹਰ ਮਿਲਿਆ, ਜੈਸੇ ਗਊ ਦੇਖ ਬਛਰਾ ਕੇ। ਹਰ ਕੇ ਸੰਤ ਜਨਾ ਮੈਂ ਹਾਰੇ ਹਾਰੇ, ਤੇ ਜਨ ਊਤਮ ਜਨਕ ਜਨਾ ਕੇ। ਤਿਨ ਹਰ ਹਿਰਦੈ ਬਾਸ ਬਸਾਨੀ, ਛੂਟ ਗਈ ਮੁਸਕੇ ਮੁਸਕਾ ਕੇ। ਤੁਮਰੈ ਜਾਣੈ ਤੁਮਹਿ ਪ੍ਰਭ ਕੀਏ, ਹਰਿ ਰਾਖ ਲਿਓ ਆਪਣੇ ਆਪਣਾ ਕੇ। ਜਨ ਨਾਨਕ ਕੇ ਸਖਾ ਹਰਿ ਭਾਈ, ਮਾਤ ਪਿਤਾ ਬੰਧਪ ਹਰਿ ਸਾਕੇ। ਜਨ ਨਾਨਕ ਕੇ ਸਖਾ ਹਰਿ ਭਾਈ, ਮਾਤ ਪਿਤਾ ਬੰਧਪ ਹਰਿ ਸਾਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।